ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਲਜੀਤ ਸਿੰਘ, ਮੈਂ ਕਸੌਲੀ ਪਿੰਡ ਤੋਂ ਬਿਲੋਂਗ ਕਰਦਾ, ਜ਼ਿਲ੍ਹਾ ਮੋਹਾਲੀ। ਮੈਂ ਸਰਦਾਰ ਮਾਨਯੋਗ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਜ਼ੀਰੋ ਬਿਜਲੀ ਬਿੱਲ ਅਤੇ ਚੌਵੀ ਘੰਟੇ ਬਿਜਲੀ ਦੇਣ ਦਾ ਉਪਰਾਲਾ ਕੀਤਾ ਹੋਇਆ ਹੈ। ਜੋ ਮੇਰਾ ਪਹਿਲਾਂ ਬਿਜਲੀ ਦਾ ਬਿੱਲ ਹੈ ਚਾਰ ਪੰਜ ਪੰਜ ਹਜ਼ਾਰ ਰੁਪਇਆ ਆਉਂਦਾ ਸੀਗਾ ਅਤੇ ਹੁਣ ਉਹ ਸਾਡੀ ਬੱਚਤ ਹੋਈ ਹੈ ਅਤੇ ਅਸੀਂ ਉਹਨਾਂ ਪੈਸਿਆਂ ਨੂੰ ਆਪਣੇ ਘਰ ਦੇ ਹੋਰ ਕੰਮਾਂ ਵਾਸਤੇ ਇਨਵੈਸਟ ਕਰਦੇ ਹਾਂ। ਆਹ ਤੁਸੀਂ ਸਾਡੇ ਪਿਛਲੇ ਬਿੱਲ ਦੇਖ ਸਕਦੇ ਹੋ, ਇਹ ਪਿਛਲੇ ਮਹੀਨੇ ਦਾ ਬਿੱਲ ਆ ਵੀ ਜ਼ੀਰੋ ਆਇਆ ਸੀਗਾ ਅਤੇ ਇਸ ਵਾਰੀ ਵੀ ਸਾਡਾ ਜਿਹੜਾ ਬਿੱਲ ਹੈ ਉਹ ਜ਼ੀਰੋ ਹੀ ਆਇਆ। ਪਹਿਲੇ ਸਮਿਆਂ ਵਿੱਚ ਜਿਹੜੀ ਬਿਜਲੀ ਹੈ ਉਹ ਸਾਨੂੰ ਬਹੁਤ ਘੱਟ ਮਿਲਦੀ ਸੀ। ਹੁਣ ਅਸੀਂ ਆਪਣੇ ਬਿਜਲੀ ਨਾਲ ਰਿਲੇਟਿਵ ਕੰਮ ਹੈ ਜੋ ਉਹ ਕਦੇ ਵੀ ਕਰ ਸਕਦੇ ਹਾਂ, ਜਿੱਦਾਂ ਕਿ ਹੁਣ ਅਸੀਂ ਮੱਝਾਂ ਲਈ ਚਾਰਾ ਟੁੱਕਿਆ। ਪਹਿਲਾਂ ਜਿਹੜਾ ਸਾਡਾ ਘਰ ਆਉਣ ਨੂੰ ਮਨ ਨਹੀਂ ਕਰਿਆ ਕਰਦਾ ਸੀਗਾ, ਬਿਜਲੀ ਨਹੀਂ ਹੁੰਦੀ ਸੀਗੀ। ਹੁਣ ਅਸੀਂ ਘਰੇ ਆਉਂਦੇ ਹਾਂ, ਆਪਣੇ ਨਾਲ ਬੱਚਿਆਂ ਨਾਲ ਬੈਠ ਕੇ ਟੀ ਵੀ ਦੇਖਣਾ। ਪਹਿਲਾਂ ਜਦੋਂ ਗਰਮੀਆਂ ਦੇ ਦਿਨਾਂ ਵਿੱਚ ਸਾਨੂੰ ਬਾਹਰ ਬੈਠ ਕੇ ਪੜ੍ਹਨਾ, ਹੁਣ ਸਰਦੀਆਂ ਜਿੱਦਾਂ ਬਾਹਰ ਬੱਚੇ ਠੰਡ 'ਚ ਜ਼ਿਆਦਾ ਦੇਰ ਅਸੀਂ ਬਿਠਾ ਨਹੀਂ ਸਕਦੇ, ਹੁਣ ਜਿਹੜਾ ਅੰਦਰ ਬੈਠ ਕੇ ਬੱਚੇ ਪੜ੍ਹਦੇ ਨੇ। ਹੁਣ ਸਾਡੇ ਜਿੰਨੇ ਵੀ ਕੰਮ ਹੈ ਸਾਰੇ ਉਹ ਸੁਖਾਲੇ ਹੋ ਗਏ ਹੈ। ਇਹ ਜਿਹੜਾ ਸਾਰਾ ਕੁਝ ਹੈ ਇਹ ਫ੍ਰੀ ਬਿਜਲੀ ਮਿਲਣ ਕਰਕੇ ਅਤੇ ਚੌਵੀ ਘੰਟੇ ਬਿਜਲੀ ਮਿਲਣ ਕਰਕੇ ਹੋਇਆ ਹੈ। ਅਤੇ ਮੈਂ ਇੱਥੇ ਸਰਦਾਰ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਅਤੇ ਉਹਨਾਂ ਤੋਂ ਉਮੀਦ ਕਰਦਾ ਕਿ ਅੱਗੇ ਵਾਸਤੇ ਵੀ ਇਸ ਸਕੀਮ ਨੂੰ ਜਿਹੜਾ ਇੱਦਾਂ ਹੀ ਚੱਲਦੇ ਰੱਖਣ।